ਇਹ ਉਹ ਚੱਕੀ ਹੈ ਜਿਸ ਵਿੱਚ ਮਾਤਾ ਸਾਹਿਬ ਦੇਵਾਂ ਜੀ ਆਪਣੇ ਹੱਥੀਂ ਆਟਾ ਪੀਸ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਲਈ ਪ੍ਰਸ਼ਾਦਾ ਤਿਆਰ ਕਰਿਆ ਕਰਦੇ ਸਨ।
ਅਰਦਾਸ ਕਰਿਆ ਕਰੋਗੇ, ਇਹਨਾਂ ਸ਼ਸਤਰਾਂ ਵਿੱਚੋਂ ਤੁਹਾਨੂੰ ਸਾਡੇ ਦਰਸ਼ਨ ਹੋਇਆ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ Tap Asthan Mata Sahib Deva Ji ਦੇ ਦਰਸ਼ਨ ਕਰਾਵਾਂਗੇ, ਜੋ ਕਿ ਗੁਰਦੁਆਰਾ ਹਜੂਰ ਸਾਹਿਬ ਤੋਂ ਕੁਝ ਹੀ ਕਿਲੋਮੀਟਰ ਦੀ ਦੂਰੀ ਤੇ ਨਾਂਦੇੜ ਵਿਖੇ ਹੀ ਸਥਿਤ ਹੈ। ਇਸ ਸਥਾਨ ਤੇ ਮਾਤਾ ਸਾਹਿਬ ਦੇਵਾਂ ਜੀ ਨੇ ਸਤਯੁਗ ਦੇ ਵਿੱਚ ਭਗਤੀ ਅਤੇ ਤਪ ਕੀਤਾ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਹਜੂਰ ਸਾਹਿਬ ਤੋਂ ਸ਼ਿਕਾਰ ਘਾਟ ਵੱਲ ਗਏ ਤਾਂ ਮਾਤਾ ਸਾਹਿਬ ਦੇਵਾਂ ਜੀ ਵੀ ਉਹਨਾਂ ਦੇ ਨਾਲ ਸਨ। ਇਸ ਸਥਾਨ ਤੇ ਪਹੁੰਚ ਕੇ ਗੁਰੂ ਸਾਹਿਬ ਨੇ ਭਾਈ ਦਇਆ ਸਿੰਘ ਜੀ ਨੂੰ ਕਿਹਾ ਕਿ ਉਹ ਮਾਤਾ ਜੀ ਨੂੰ ਵਾਪਸ ਲੈ ਜਾਣ, ਕਿਉਂਕਿ ਅੱਗੇ ਬਹੁਤ ਹੀ ਭਿਆਨਕ ਜੰਗਲ ਹੈ। ਪਰੰਤੂ ਮਾਤਾ ਸਾਹਿਬ ਦੇਵਾਂ ਜੀ ਨੇ ਇੱਥੇ ਹੀ ਵਿਸ਼ਰਾਮ ਕੀਤਾ ਤੇ ਡੇਰਾ ਲਾਇਆ। ਜਦੋਂ ਗੁਰੂ ਸਾਹਿਬ ਜੀ ਸ਼ਿਕਾਰ ਕਰਕੇ ਵਾਪਸ ਆਏ ਤਾਂ ਸਿੱਖਾਂ ਨੇ ਗੁਰੂ ਸਾਹਿਬ ਜੀ ਨੂੰ ਦੱਸਿਆ ਕਿ ਮਾਤਾ ਜੀ ਵਾਪਸ ਨਹੀਂ ਗਏ। ਤਾਂ ਉਸ ਸਮੇਂ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਮਾਤਾ ਜੀ ਨੇ ਸਤਯੁਗ ਦੇ ਸਮੇਂ ਵਿੱਚ ਇਸ ਸਥਾਨ ਤੇ ਭਗਤੀ ਕੀਤੀ ਸੀ ਤੇ ਹੁਣ ਕਲਯੁਗ ਦੇ ਵਿੱਚ ਵੀ ਮੋਹ ਪਿਆਰ ਜਾਗ ਗਿਆ ਹੈ। ਆਓ ਹੁਣ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਇਤਿਹਾਸਕ ਗੁਰਦੁਆਰਾ ਜਗਤ ਮਾਤਾ ਸਾਹਿਬ ਦੇਵਾਂ ਜੀ ਦਾ ਸਤਯੁਗ ਦਾ ਤਪ ਅਸਥਾਨ ਹੈ। ਸਤਿਗੁਰ ਕਲਗੀਧਰ ਪਾਤਸ਼ਾਹ ਜੀ ਦੇ ਤਿੰਨ ਮਹਿਲ ਸਨ, ਮਾਤਾ ਜੀਤੋ ਜੀ, ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਦੇਵਾਂ ਜੀ। ਸਤਿਗੁਰ ਪਾਤਸ਼ਾਹ ਜੀ ਜਦੋਂ ਜੰਗਾਂ ਯੁੱਧਾਂ ਚੋਂ ਵਿਹਲੇ ਹੋ ਕੇ ਤਲਵੰਡੀ ਸਾਬੋ ਕੀ ਤਖਤ ਦਮਦਮਾ ਸਾਹਿਬ ਤੋਂ ਦੱਖਣ ਦੇਸ਼ ਦੀ ਤਿਆਰੀ ਕੀਤੀ ਤਾਂ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਦੇਵਾਂ ਜੀ ਰਹਿ ਗਏ ਸਨ। ਬਾਕੀ ਸਾਰਾ ਪਰਿਵਾਰ ਪਾਤਸ਼ਾਹ ਦਾ ਧਰਮ ਲੇਖੇ ਸ਼ਹੀਦ ਹੋ ਚੁੱਕਾ ਸੀ। ਦਿੱਲੀ ਦੀਆਂ ਸੰਗਤਾਂ ਨੇ ਬੇਨਤੀ ਕਰਕੇ ਮਾਤਾ ਸੁੰਦਰੀ ਜੀ ਨੂੰ ਦਿੱਲੀ ਰੱਖ ਲਿਆ ਸੀ ਅਤੇ ਮਾਤਾ ਸਾਹਿਬ ਦੇਵਾਂ ਜੀ ਦੱਖਣ ਦੇਸ਼ ਗੁਰੂ ਜੀ ਦੇ ਨਾਲ। ਇੱਥੇ ਆ ਕੇ ਸਭ ਤੋਂ ਪਹਿਲਾਂ ਸਤਿਗੁਰ ਪਾਤਸ਼ਾਹ ਜੀ ਡੇਰਾ ਗੁਰਦੁਆਰਾ ਹੀਰਾ ਘਾਟ ਸਾਹਿਬ ਲਾਇਆ।
4-5 ਦਿਨ ਕਥਾ ਕੀਰਤਨ ਦੇ ਦੀਵਾਨ ਸਜਾਏ। ਫਿਰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਸ਼ਿਕਾਰ ਲਈ ਤਿਆਰੀ ਕੀਤੀ ਜਾਵੇ। ਤਾਂ ਮਾਤਾ ਸਾਹਿਬ ਦੇਵਾਂ ਜੀ ਨਾਲ ਚੱਲ ਕੇ ਇਸ ਅਸਥਾਨ ਤੇ ਆਏ। ਜਦੋਂ ਗੁਰੂ ਸਾਹਿਬ ਜੀ ਨੇ ਮਾਤਾ ਸਾਹਿਬ ਦੇਵਾਂ ਜੀ ਵੱਲ ਵੇਖਿਆ ਤਾਂ ਭਾਈ ਦਇਆ ਸਿੰਘ ਜੀ ਨੂੰ ਹੁਕਮ ਕੀਤਾ, ਤੁਸੀਂ ਆਪਣੀ ਮਾਤਾ ਜੀ ਨੂੰ ਵਾਪਸ ਡੇਰੇ ਜਾਣ ਲਈ ਕਹੋ, ਅੱਗੇ ਬਹੁਤ ਸੰਘਣਾ ਜੰਗਲ ਹੈ, ਅਸੀਂ ਇੱਕ ਵਿਛੜੀ ਹੋਈ ਰੂਹ ਦੀ ਭਾਲ ਕਰਕੇ ਇਸ ਦੀ ਮੁਕਤੀ ਕਰਨੀ ਹੈ। ਗੁਰੂ ਸਾਹਿਬ ਜੀ ਨੇ ਸ਼ਿਕਾਰ ਘਾਟ ਵਾਲੇ ਅਸਥਾਨ ਤੇ ਜਾ ਕੇ ਇੱਕ ਸਹੇ ਦਾ ਤੀਰ ਨਾਲ ਸ਼ਿਕਾਰ ਕੀਤਾ। ਬਹਾਦਰ ਸ਼ਾਹ ਨਾਲ ਸੀ। ਬਹਾਦਰ ਸ਼ਾਹ ਨੇ ਕਿਹਾ, ਗੁਰੂ ਸਾਹਿਬ ਜੀ, ਭੋਲਾ ਜਾਨਵਰ ਮਾਰਿਆ ਗਿਆ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਪਿਆਰੀ ਸਾਧ ਸੰਗਤ ਜੀ, ਇਹ ਭੋਲਾ ਜਾਨਵਰ ਨਹੀਂ, ਇਹ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਦਾ ਵਿਛੜਿਆ ਹੋਇਆ ਭਾਈ ਮੂਲਾ ਖੱਤਰੀ ਆ, ਸਿਆਲਕੋਟ ਦੇ ਰਹਿਣ ਵਾਲਾ। ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਨਾ ਮੰਨਦਾ ਹੋਇਆ ਇਹ 84 ਦੇ ਗੇੜ ਵਿੱਚ ਪੈ ਗਿਆ ਸੀ। ਅਸਾਂ ਤਾਂ ਇਹਨਾਂ ਦੀ ਮੁਕਤੀ ਕੀਤੀ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਪੂਰੇ ਕੀਤੇ ਹਨ। ਇਹ ਇਤਿਹਾਸ ਸਾਡੇ ਧਰਮ ਦੇ ਮਾਤਾ ਪਿਤਾ ਦਾ ਚੱਲ ਰਿਹਾ। ਸੰਗਤਾਂ ਨੇ ਇਤਿਹਾਸ ਪੂਰਾ ਸੁਣ ਕੇ ਜਾਣਾ ਭਲੇ ਵਿੱਚ ਆ। 10 ਮਿੰਟ ਦਾ ਇਤਿਹਾਸ ਆ, ਕੁਝ ਨਿਕਲ ਗਿਆ, ਕੁਝ ਰਹਿ ਗਿਆ। ਜਦੋਂ ਗੁਰੂ ਸਾਹਿਬ ਜੀ ਇਸ ਅਸਥਾਨ ਤੇ ਵਾਪਸ ਆਏ ਤਾਂ ਸੰਗਤਾਂ ਨੇ ਬੇਨਤੀ ਕੀਤੀ, ਸਤਿਗੁਰ ਪਾਤਸ਼ਾਹ ਜੀ, ਮਾਤਾ ਜੀ ਵਾਪਸ ਡੇਰੇ ਨਹੀਂ ਗਏ, ਇੱਥੇ ਹੀ ਗੋਦਾਵਰੀ ਨਦੀ ਦੇ ਕਿਨਾਰੇ ਤੇ ਸਮਾਧੀ ਲਾ ਕੇ ਬੈਠੇ ਹਨ। ਤਾਂ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਪਿਆਰੀ ਸਾਧ ਸੰਗਤ ਜੀ, ਮਾਤਾ ਸਾਹਿਬ ਦੇਵਾਂ ਜੀ ਨੇ ਇੱਥੇ ਸਤਯੁਗ ਵਿੱਚ ਬੈਠ ਕੇ ਬਹੁਤ ਭਗਤੀ ਬੰਦਗੀ ਕੀਤੀ ਹੈ। ਦੁਬਾਰਾ ਫਿਰ ਇਸ ਧਰਤੀ ਨਾਲ ਪਿਆਰ ਜਾਗ ਪਿਆ ਹੈ। ਮਾਤਾ ਜੀ ਦੇ ਇਸ ਸਮਾਧੀ ਅਸਥਾਨ ਤੇ ਤੰਬੂ ਲਾਇਆ ਗਿਆ। ਮਾਤਾ ਸਾਹਿਬ ਦੇਵਾਂ ਜੀ, ਮਾਤਾ ਭਾਗੋ ਜੀ ਤੇ ਹੋਰ ਸਿੱਖ ਸੰਗਤਾਂ ਇੱਥੇ ਲੰਗਰ ਦੀ ਸੇਵਾ ਕਰਿਆ ਕਰਦੇ ਸਨ।
ਗੁਰੂ ਸਾਹਿਬ ਜੀ ਦੋ ਵੇਲੇ ਦਾ ਇੱਥੇ ਲੰਗਰ ਪ੍ਰਸ਼ਾਦਾ ਪਾਣੀ ਛਕਦੇ, ਦੁਪਹਿਰੇ ਵਿਸਰਾਮ ਕਰਦੇ, ਰਾਤ ਨੂੰ ਗੁਰਦੁਆਰਾ ਹੀਰਾ ਘਾਟ ਸਾਹਿਬ ਬਿਰਾਜਦੇ। ਫਿਰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਸਾਹਿਬ ਦੇਵਾਂ ਜੀ, ਸਾਡੀ ਹੁਣ ਜਗਤ ਯਾਤਰਾ ਥੋੜ੍ਹੀ ਰਹਿ ਗਈ ਆ, ਤੁਸੀਂ ਆਪਣੀ ਵੱਡੀ ਭੈਣ ਸੁੰਦਰੀ ਜੀ ਕੋਲ ਦਿੱਲੀ ਚਲੇ ਜਾਓ। ਮਾਤਾ ਸਾਹਿਬ ਦੇਵਾਂ ਜੀ ਨੇ ਨਿਮਰਤਾ ਨਾਲ ਬੇਨਤੀ ਕੀਤੀ, ਸਤਿਗੁਰ ਪਾਤਸ਼ਾਹ ਜੀ, ਆਪ ਜੀ ਦੇ ਦਰਸ਼ਨ ਦੀਦਾਰੇ ਤੇ ਲੰਗਰ ਦੀ ਸੇਵਾ ਦਾ ਕੀ ਬਣੂ? ਗੁਰੂ ਸਾਹਿਬ ਜੀ ਨੇ ਬਚਨ ਕੀਤਾ ਕਿ ਸਾਹਿਬ ਦੇਵਾਂ ਜੀ, ਤੁਹਾਡੇ ਲੰਗਰ ਰਹਿੰਦੀ ਦੁਨੀਆ ਤੱਕ ਚੱਲਦੇ ਰਹਿਣਗੇ। ਜਿਹੜੀਆਂ ਸੰਗਤਾਂ ਸ਼ਰਧਾ ਭਾਵਨਾ ਨਾਲ ਤੇਰੇ ਲੰਗਰ ਵਿੱਚ ਸੇਵਾ ਅਤੇ ਸਿਮਰਨ ਕਰਿਆ ਕਰਨਗੀਆਂ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਇਆ ਕਰਨਗੀਆਂ। ਲੰਗਰ ਵਿੱਚ ਕਿਸੇ ਚੀਜ਼ ਦੀ ਤੋੜ ਨਹੀਂ ਆਵੇਗੀ। ਮਾਤਾ ਸਾਹਿਬ ਦੇਵਾਂ ਜੀ ਨੇ ਇੱਥੇ ਕਲਯੁੱਗ ਵਿੱਚ ਵੀ ਰਹਿ ਕੇ 9 ਮਹੀਨੇ, 9 ਦਿਨ ਅਤੇ 9 ਘੜੀਆਂ ਸੇਵਾ ਸਿਮਰਨ ਕੀਤਾ। ਸਤਿਗੁਰ ਪਾਤਸ਼ਾਹ ਜੀ ਨੇ ਮਾਤਾ ਸਾਹਿਬ ਦੇਵਾਂ ਜੀ ਨੂੰ ਪੰਜ ਸ਼ਸਤਰ ਦੇ ਕੇ ਬਚਨ ਕੀਤਾ, ਸਾਹਿਬ ਦੇਵਾਂ ਜੀ।
ਆਓ ਹੁਣ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਉਸ ਸਥਾਨ ਤੇ ਜਿੱਥੇ ਮਾਤਾ ਸਾਹਿਬ ਦੇਵਾਂ ਜੀ ਨੇ ਤਪ ਅਤੇ ਭਗਤੀ ਕੀਤੀ ਸੀ। ਇਹ ਉਹ ਸਥਾਨ ਹੈ ਜਿੱਥੇ ਮਾਤਾ ਸਾਹਿਬ ਦੇਵਾਂ ਜੀ ਨੇ ਸਤਯੁਗ ਦੇ ਸਮੇਂ ਦੇ ਵਿੱਚ ਭਗਤੀ ਕੀਤੀ ਸੀ, ਤਪ ਕੀਤਾ ਸੀ। ਇਹ ਸ਼ਸਤਰ ਵੀ ਉਸ ਸਮੇਂ ਦੇ ਪੁਰਾਤਨ ਹਨ, ਤੁਸੀਂ ਦੇਖ ਸਕਦੇ ਹੋ। ਇਹ ਉਹ ਚੱਕੀ ਹੈ ਜਿਸ ਵਿੱਚ ਮਾਤਾ ਸਾਹਿਬ ਦੇਵਾਂ ਜੀ ਆਪ ਆਟਾ ਪੀਸ ਕੇ ਗੁਰੂ ਸਾਹਿਬ ਜੀ ਦੇ ਲਈ ਪ੍ਰਸ਼ਾਦਾ ਤਿਆਰ ਕਰਦੇ ਸਨ। ਇਹ ਖੂਹ ਵੀ ਉਸ ਟਾਈਮ ਦਾ ਹੀ ਪੁਰਾਤਨ ਹੈ।
ਜੋਰ ਕਰ ਠਾਢ ਪਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਇ, ਬਚਨ ਕਹਾ ਸਿਰ ਨਿਆਇ, ਠਾਢ ਪਇਓ ਮੈਂ ਜੋਰ ਕਰ, ਠਾਢ ਪਇਓ ਮੈਂ ਜੋਰ ਕਰ। ਪੰਥ ਚਲੈ।